ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਪੀਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਇਹਨੂੰ ਆਪਾਂ ਸਾਫ਼ ਕਰਕੇ ਇਹਦੀ ਆਪਾਂ ਜਿੱਲ ਕੱਢਾਂਗੇ ਵਿੱਚੋਂ। ਤੇ ਇੱਧਰ ਆਪਾਂ ਨੇ ਲੌਂਗ ਲੈ ਲਏ ਥੋੜੇ ਜਿਹੇ ਪੀਸ, ਥੋੜੇ ਜਿਹੇ ਮੇਥਿਆਂ ਦੇ ਦਾਣੇ, ਥੋੜੀ ਜਿਹੀ ਕਣਕ, ਤੇ ਇੱਧਰ ਆਪਾਂ ਨੇ ਤੁਲਸੀ ਦੇ ਪੱਤੇ ਲੈ ਲਏ, ਤੇ ਇਹ ਪਿਆਜ਼ ਲੈ ਲਿਆ ਛੋਟਾ ਜਿਹਾ। ਇੱਧਰ ਆਪਾਂ ਤੇਲ ਪਾਵਾਂਗੇ ਕੜਾਈ ਦੇ ਵਿੱਚ। ਹੁਣ ਆਪਾਂ ਪਹਿਲਾਂ ਇਹਦੇ ਵਿੱਚ ਆਲੋ ਵੇਰਾ ਐਡ ਕਰਾਂਗੇ। ਇਹਨੂੰ ਆਪਾਂ ਛਿੱਲ ਲਿਆ, ਜੈਲ ਕੱਢ ਲਈ ਆਪਾਂ ਇਹਦੀ। ਹੁਣ ਆਪਾਂ ਨਾਲ ਹੀ ਪਿਆਜ਼ ਐਡ ਕਰ ਦਿੰਦੇ। ਜਿਵੇਂ ਕਿ ਆਪਾਂ ਪਿਆਜ਼ ਵਾਲਾ ਤੇਲ ਲਿਆਉਂਦੇ ਆ ਮਾਰਕੀਟ ਤੋਂ, ਹਨਾ, ਆਪਾਂ ਨੂੰ ਕੀ ਪਤਾ ਉਹ ਸ਼ੁੱਧ ਹੈ ਕਿ ਕਿਵੇਂ। ਆਪਾਂ ਘਰੇ ਵੀ ਇਕੱਲੇ ਪਿਆਜ਼ ਦਾ ਵੀ ਤੇਲ ਤਿਆਰ ਕਰ ਸਕਦੇ ਹਾਂ। ਸਮੈਲ ਤਾਂ ਜ਼ਰੂਰ ਆਉਂਦੀ ਆ, ਪਰ ਨਹਾਉਣ ਤੋਂ ਨਹਾਉਣ ਤੋਂ ਦੋ ਘੰਟੇ ਪਹਿਲਾਂ, ਤਿੰਨ ਘੰਟੇ ਪਹਿਲਾਂ ਲਾ ਲਓ। ਹੁਣ ਆਪਾਂ ਤੁਲਸੀ ਦੇ ਪੱਤੇ ਵੀ ਐਡ ਕਰ ਦਾਂਗੇ। ਤੁਲਸੀ ਸਾਡੇ ਘਰੇ ਬਹੁਤ ਲੱਗੀ ਹੋਈ, ਆਲੋ ਵੇਰਾ ਵੀ ਬਹੁਤ ਲੱਗਿਆ ਹੋਇਆ। ਇਹਨੂੰ ਆਪਾਂ ਦੋ ਕੁ ਮਿੰਟ ਪਕਾਵਾਂਗੇ ਹੁਣ, ਫਿਰ ਆਪਾਂ ਦੂਜਾ ਸਮਾਨ ਐਡ ਕਰਾਂਗੇ। ਜਦੋਂ ਤੁਸੀਂ ਇਹ ਤੇਲ ਲਾਉਣਾ ਹੈ, ਉਦੋਂ ਇਹਦੇ ਵਿੱਚ ਤੁਸੀਂ ਐਡ ਦਹੀਂ ਵੀ ਕਰ ਸਕਦੇ ਆ, ਲੱਸੀ ਵਗੈਰਾ ਕੁਛ, ਜਾਂ ਵਿਟਾਮਿਨ ਹੁੰਦਾ ਵਿਟਾਮਿਨ ਈ ਦਾ ਕੈਪਸੂਲ, ਸੀ ਦਾ ਕੈਪਸੂਲ, ਉਹ ਵੀ ਤੁਸੀਂ ਐਡ ਕਰ ਸਕਦੇ ਆ ਉਹਦੀ ਜੈਲ। ਪਰ ਅਸੀਂ ਕੁਛ ਨਹੀਂ ਇਹਦੇ ਵਿੱਚ ਐਡ ਕਰਦੇ, ਅਸੀਂ ਇਹਨੂੰ ਸਾਰੇ ਨੂੰ ਸਾੜ ਕੇ ਤੇ ਉਹ ਕਰਾਂਗੇ, ਸਾੜ ਕੇ ਬਣਾਵਾਂਗੇ, ਬਹੁਤ ਵਧੀਆ ਹੁੰਦਾ। ਜਿਵੇਂ ਵਾਲਾਂ ਦੀ ਗਰੋਥ ਨਹੀਂ ਹੁੰਦੀ ਜੀ, ਹਨਾ, ਵਾਲ ਥੋੜੇ ਜਿਹੇ ਡੈਮੇਜ ਜ਼ਿਆਦੇ ਹੁੰਦੇ ਆ, ਇਹਦੇ ਨਾਲ ਵਾਲ ਝੜਨੋਂ ਵੀ ਹਟ ਜਾਂਦੇ ਆ। ਤੇ ਐਂ ਤਾਂ ਮੈਂ ਨਹੀਂ ਕਹਿੰਦੀ ਕਿ ਕਾਲੇ ਹੋਣਗੇ ਜਾਂ ਕੁਛ ਵੀ, ਬਟ ਅਸੀਂ ਤੇ ਮੈਂ ਤੇ ਇਹੀ ਯੂਜ਼ ਕਰਦੀ ਆ। ਮੈਂ ਤਾਂ ਉੱਧਰ ਵੀ ਇਹੀ ਬਣਾ ਕੇ ਰੱਖਦੀ ਆ।
ਇਹ ਕੜੀ ਪੱਤੇ ਹੈਗੇ, ਇਹ ਵੀ ਆਪਾਂ ਐਡ ਕਰ ਦਿੰਦੇ, ਮੈਂ ਦਿਖਾਉਣੇ ਭੁੱਲ ਗਈ ਸੀ ਪਹਿਲਾਂ। ਇਹ ਸੁਕਾ ਕੇ ਰੱਖੇ ਹੋਏ ਆ, ਮੈਂ ਉਧਰੋਂ ਲੈ ਕੇ ਆਈ ਸੀ ਬਾਹਰੋਂ। ਤੇ ਹੁਣ ਇੱਧਰ ਆਪਾਂ ਨੂੰ ਇਹਨੂੰ ਉਹ ਹੋ ਗਿਆ ਛੱਡਦੇ ਨੂੰ ਤੇਲ ਨੂੰ। ਹੁਣ ਆਪਾਂ ਇਹਦੇ ਵਿੱਚ ਕਣਕ ਦੇ ਦਾਣੇ ਐਡ ਕਰ ਦਿੰਦੇ। ਇਹ ਬਹੁਤ ਹੀ ਚੰਗਾ ਤੇਲ ਬਣਦਾ ਹੈ ਵਾਲਾਂ ਵਾਸਤੇ। ਤੇ ਨਾਲ ਹੀ ਆਪਾਂ ਨੇ ਲੌਂਗ ਐਡ ਕਰ ਦਿੱਤੇ ਤੇ ਨਾਲ ਹੀ ਆਪਾਂ ਨੇ ਮੇਥੀ ਦਾਣੇ ਐਡ ਕਰ ਦਿੱਤੇ। ਇਹਨੂੰ ਬਣਾ ਕੇ ਤੁਸੀਂ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਹੋ। ਹੁਣ ਆਪਾਂ ਓਨਾ ਚਿਰ ਇਹਦੀ ਵੇਟ ਕਰਾਂਗੇ ਜਿੰਨਾ ਚਿਰ ਐ ਕਾਲੇ ਨਹੀਂ ਹੋ ਜਾਂਦੇ। ਕਾਲੇ ਹੋਣੇ ਜ਼ਰੂਰੀ ਹੈ ਇਹ। ਜਿਵੇਂ ਅਸੀਂ ਸਰ੍ਹੋਂ ਦਾ ਤੇਲ ਲਿਆ, ਤੁਸੀਂ ਨਾਰੀਅਲ ਦਾ ਤੇਲ ਲੈਣਾ ਜਾਂ ਕੋਈ ਹੋਰ ਵੀ ਤੇਲ ਲੈਣਾ ਹਨਾ, ਤੇ ਉਹ ਵੀ ਲੈ ਸਕਦੇ ਆ। ਬਹੁਤ ਵਧੀਆ ਬਣਦਾ ਇਹ। ਜਦੋਂ ਤੁਸੀਂ ਵਾਲਾਂ ਤੇ ਇਹਨੂੰ ਲਾਉਣਾ ਹੈ ਨਾ, ਉਹਦੇ ਇਹਦੇ ਵਿੱਚ ਤੁਸੀਂ ਕੁਛ ਵੀ ਲਾ ਪਾ ਸਕਦੇ ਹੋ, ਦਹੀਂ ਵਗੈਰਾ। ਜੇ ਤੁਸੀਂ ਜਿਵੇਂ ਮਹਿੰਦੀ ਕਈ ਲੋਕ ਲਾਉਂਦੇ ਹਨਾ, ਤੇ ਮਹਿੰਦੀ ਲਾ ਕੇ ਬਾਅਦ ਵਿੱਚ ਇਹਨੂੰ ਲਾ ਸਕਦੇ ਹਾਂ। ਤੇ ਅਸੀਂ ਤਾਂ ਤਕਰੀਬਨ ਐਂ ਯੂਜ਼ ਕਰਦੀ ਹਾਂ, ਮੈਂ ਤਾਂ ਦੋ ਤਿੰਨ ਘੰਟੇ ਪਹਿਲਾਂ ਲਾ ਲੈਂਦੀ ਕੇਸੀ ਨਹਾਉਣ ਤੋਂ। ਤੇ ਬਹੁਤ ਵਧੀਆ, ਮੈਂ ਅੱਜ ਤੱਕ ਮੇਰੇ ਵਾਲਾਂ ਦੇ ਵਿੱਚ ਕੋਈ ਵਾਈਟ ਚਿੱਟਾ ਵਾਲ ਨਹੀਂ ਹੈਗਾ ਗਾ। ਵਾਲ ਵੀ ਬਹੁਤ ਲੰਬੇ ਸੀਗੇ ਮੇਰੇ, ਹੁਣ ਝੜ ਗਏ। ਹਾਂ, ਪਾਣੀ ਦਾ ਫਰਕ ਪੈ ਜਾਂਦਾ, ਇੱਥੇ ਆ ਕੇ ਉਹ ਹੋ ਜਾਂਦੇ। ਇਹਨੂੰ ਆਪਾਂ ਪੂਰਾ ਐ ਸਾੜਨਾ ਹੈ ਪਿਆਜ਼ਾਂ ਨੂੰ ਵੀ ਸਾਰੇ ਪਾਸੇ ਨੂੰ। ਹਫ਼ਤੇ 'ਚ ਹਫ਼ਤੇ ਬਾਅਦ ਲਾਉਣਾ ਚਾਹੀਦਾ, ਮਹੀਨੇ 'ਚ ਤਿੰਨ ਕੁ ਵਾਰ ਬੰਦਾ ਲਾ ਲਵੇ ਨਾ, ਵਧੀਆ ਰਹਿੰਦਾ। ਵਿੱਚ ਤੁਸੀਂ ਔਲੇ ਵਗੈਰਾ ਪਾਉਣੇ ਆ, ਉਹ ਵੀ ਪਾ ਸਕਦੇ ਆ। ਸਾਡੇ ਕੋਲ ਵੀ ਪਏ ਆ, ਪਰ ਪਾਏ ਨਹੀਂ, ਪਾ ਹੀ ਦਿੰਦੇ ਆ ਥੋੜ੍ਹੇ ਜਿਹੇ। ਇਹ ਅਸੀਂ ਬਾਹਰੋਂ ਆਏ ਸੀ ਨਾ ਤੇ ਔਲੇ ਲਿਆਂਦੇ ਸੀ, ਤੇ ਥੋੜ੍ਹੇ ਜਿਹੇ ਮੈਨੂੰ ਲੱਗਦੇ ਸੀ ਕਾਲੇ ਹੁੰਦੇ, ਤੇ ਮੈਂ ਨਾ ਇਹਨਾਂ ਨੂੰ ਸੁਕਾ ਕੇ ਰੱਖ ਲਿਆ। ਉਂਝ ਵੀ ਆਪਾਂ ਇਹਨਾਂ ਨੂੰ ਪਾਣੀ 'ਚ ਉਬਾਲ ਕੇ ਵੀ ਪੀ ਸਕਦੇ ਹਾਂ, ਗੁਣਕਾਰੀ ਹੁੰਦਾ ਔਲਾ ਤਾਂ। ਤੇ ਦੇਖੋ ਤੁਸੀਂ, ਇਹ ਮੱਚਣ ਲੱਗ ਗਿਆ ਸਾਰਾ। ਹੁਣ ਜਦੋਂ ਮੱਚ ਗਿਆ ਤੇਲ, ਆਪਣੇ ਆਪ ਇਹਨੇ ਪਾਣੀ ਵਰਗਾ ਹੋ ਜਾਣਾ ਤੇਲ ਨੇ ਪਤਲਾ, ਕਲਰ ਤਾਂ ਨਹੀਂ ਚੇਂਜ ਹੁੰਦਾ ਇਹਦਾ। ਹੁਣ ਔਲੇ ਪਾਏ ਸੀਗੇ ਨਾ, ਤੇ ਔਲੇ ਪਾ ਕੇ ਆਪਾਂ ਦੋ ਮਿੰਟ ਇਹਨੂੰ ਉਹ ਕਰ ਲਾਂਗੇ।
ਬਹੁਤ ਵਧੀਆ ਚੀਜ਼ ਆ। ਆਪਾਂ ਐਵੇਂ ਹਨਾ ਮਾਰਕੀਟ ਤੋਂ ਲੈ ਲੈ ਕੇ ਵਰਤਦੇ, ਪਤਾ ਨਹੀਂ ਕਿਵੇਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੁਹਾਡੀ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਵਧਣਾ ਹੈ। ਹਾਂਜੀ, ਆਪਣਾ ਤੇਲ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਗੈਸ ਕਰ ਦਿੰਦੇ ਬੰਦ। ਦੇਖੋ ਤੁਸੀਂ, ਸਾਰਾ ਸੜ ਗਿਆ। ਹੁਣ ਥੋੜਾ ਚਿਰ ਆਪਣਾ ਆਪ ਵੀ ਉਹ ਕਰੂਗਾ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਨਵੀਆਂ ਨਵੀਆਂ ਰਮੈਡੀਆਂ ਤੇ ਨਵੀਆਂ ਨਵੀਆਂ ਰੈਸਪੀਆਂ ਵੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਾਂਜੀ, ਹੁਣ ਇਹ ਤੇਲ ਨਾ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਪੁਣ ਲੈਂਦੇ। ਵੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ, ਬਹੁਤ ਹੀ ਵਧੀਆ ਹੈਗਾ। ਅਗਰ ਤੁਸੀਂ ਕਲੌਂਜੀ ਵਗੈਰਾ ਪਾਉਣੀ ਹੈ ਤੇ ਪਾ ਸਕਦੇ ਹਾਂ, ਅਸੀਂ ਨਹੀਂ ਪਾਈਗੀ ਕਲੌਂਜੀ, ਤੁਸੀਂ ਪਾਉਣੀ ਆ ਤਾਂ ਪਾ ਸਕਦੇ ਆ। ਤੇ ਬਹੁਤ ਹੀ ਵਧੀਆ ਤੇਲ ਬਣਦਾ, ਕਿਉਂ ਪਿਆਜ਼ ਦਾ ਤੇਲ ਵੀ ਆਪਾਂ ਮੁੱਲ ਲਿਆਉਂਦੇ ਹਨਾ, ਤੇ ਆਪਾਂ ਕਹਿ ਦਿੰਦੇ ਮੇਥਿਆਂ ਦਾ ਉਹ ਸਪਰੇਅ ਪਾਉਂਦੀਆਂ ਬੀਬੀਆਂ ਵਾਲਾਂ ਵਿੱਚ ਮੇਰੀਆਂ ਭੈਣਾਂ। ਤੇ ਇਹ ਤੇਲ ਬਣਾ ਕੇ ਤੁਸੀਂ ਵਰਤ ਕੇ ਦੇਖੋ ਤੁਹਾਨੂੰ ਰਿਜ਼ਲਟ ਕਿਵੇਂ ਮਿਲਦਾ। ਇਹਦੇ ਨਾਲ ਵਾਲ ਸਿਲਕੀ ਹੋਣਗੇ ਇੱਕ ਤਾਂ, ਇੱਕ ਇਹਦੇ ਨਾਲ ਵਾਲ ਜਿਵੇਂ ਝੜਦੇ ਆ, ਗਰੋਥ ਨਹੀਂ ਕਰਦੇ, ਵੱਧਦੇ ਨਹੀਂਗੇ। ਇਹ ਮੇਰਾ ਆਪਦਾ ਤਰੀਕਾ ਅਜ਼ਮਾਇਆ ਹੋਇਆ because ਮੈਂ ਇਹੀ ਤੇਲ ਯੂਸ ਕਰਦੀ ਹਾਂ। ਚਾਹੇ ਇਹਦੀ ਜਗ੍ਹਾ ਸਰ੍ਹੋਂ ਦੇ ਤੇਲ ਦੀ ਥਾਂ ਤੇ ਮੈਂ ਨਾਰੀਅਲ ਦਾ ਤੇਲ ਯੂਸ ਕਰ ਲੈਂਦੀ, ਜਾਂ ਵਿੱਚ ਵੀ ਬਦਾਮਾਂ ਦਾ ਤੇਲ ਮਿਕਸ ਕਰਕੇ ਤੇ ਉਹ ਕਰ ਲੈਂਦੀ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਤੁਸੀਂ, ਤੇ ਵੀਡੀਓ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਵੀਡੀਓ, ਫੇਰ ਹੀ ਪਤਾ ਲੱਗਦਾ ਹਨਾ ਆਪਾਂ ਨੂੰ ਕਿਸੇ ਨੂੰ ਕਿਸੇ ਦੇ ਕੋਈ ਤਰੀਕੇ, ਕੋਈ ਆਪਾਂ ਨੂੰ ਵਿੱਚ ਮੀਨਿੰਗ ਜੀ ਮਿਲ ਜਾਂਦਾ, ਮੀਨਿੰਗ ਹੀ ਮਿਲ ਜਾਂਦਾ। ਲਓ ਜੀ, ਆਪਾਂ ਇਹਨੂੰ ਸਾਰੇ ਨੂੰ ਕੱਢ ਲਿਆ। ਹੁਣ ਜਿਹੜਾ ਰਹਿ ਗਿਆ ਉਹ ਫੇਰ ਆਪਾਂ ਉਹ ਵਿੱਚੋਂ ਕੜਾਹੀ ਦੇ ਵਿੱਚ ਹੀ ਰਹਿਣ ਦਾਂਗੇ, ਜਿਵੇਂ ਛਿੱਲੜਾਂ ਜਿਹਾਂ ਦੇ ਵਿੱਚ ਰਹਿ ਗਿਆ ਜਿਹੜਾ, ਉਹ ਆਪਣੇ ਆਪ ਹੀ ਨੁੱਚੜ ਕੇ ਬਾਹਰ ਆ ਜਾਊਗਾ। ਲਓ ਜੀ, ਇੰਨਾ ਕੁ ਰਹਿ ਗਿਆ ਕੱਢ ਕੇ।